ਉਹਦੇ ਬਾਰੇ ਵੀ ਸਾਨੂੰ ਕਿਰਪਾ ਕਰਕੇ ਕੋਈ ਜਾਣਕਾਰੀ ਦਿਓ ਕਿ ਕਦੋਂ ਦਿਓਗੇ, ਕਦੋਂ ਮਿਲੇਗੀ।
Thank you.
ਜਿਹੜਾ ਤੁਸੀਂ ਪ੍ਰੋਮਿਸ ਕੀਤਾ, ਉਹਦੇ ਮੁਤਾਬਕ ਹੀ ਚੱਲ ਰਿਹਾ ਕਿ ਕੀ ਹੋ ਰਿਹਾ ਜੀ?
Thank you sir. ਤੁਹਾਡੀ ਇੱਛਾ ਪੂਰੀ ਕਰ ਦਿਆਂਗੇ ਜੀ। ਕਨਕਲੂਡ ਲੀਡਰ ਆਫ ਹਾਊਸ ਹੀ ਕਰਨਗੇ, ਉਹਨਾਂ ਦਾ ਮੈਸੇਜ ਆ ਗਿਆ। ਤੇ ਸ਼੍ਰੀਮਾਨ ਅਮਨ ਅਰੋੜਾ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ, ਤੁਸੀਂ ਮੈਨੂੰ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਦੇ ਉੱਪਰ ਅੱਜ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਹੜ੍ਹਾਂ ਦੇ ਉੱਪਰ ਔਰ ਹੜ੍ਹਾਂ ਦੇ ਨਾਲ ਹੋਈ ਤਰਾਸਦੀ ਦੇ ਉੱਪਰ ਡਿਸਕਸ਼ਨ ਕਰਨ ਦੇ ਲਈ ਇਹ ਸੈਸ਼ਨ ਹੈ ਜਿਹੜਾ ਸਪੈਸ਼ਲ ਸੈਸ਼ਨ, ਉਹ ਸੱਦਿਆ ਗਿਆ ਹੈ। ਮੈਂ ਸ਼ੁੱਕਰਵਾਰ ਨੂੰ 26 ਤਾਰੀਖ ਨੂੰ ਸੁਣ ਰਿਹਾ ਸੀਗਾ ਸਰ, ਇਹ ਸੈਸ਼ਨ ਹੈ ਜਿਹੜਾ, ਇਹ ਨਾ ਤਾਂ ਕੋਈ ਆਪੋਜੀਸ਼ਨ ਦੀ ਡਿਮਾਂਡ ਸੀਗੀ ਤੇ ਨਾ ਹੀ ਕੋਈ ਸਰਕਾਰ ਦੀ ਟ੍ਰੈਜਰੀ ਬੈਂਚਸ ਦੀ ਲੋੜ ਸੀ, ਕਿਉਂਕਿ ਨਾ ਤਾਂ ਅਸੀਂ ਇਲਜ਼ਾਮ ਤਰਾਸ਼ੀਆਂ ਦੇ ਵਿੱਚ ਪੈਣਾ ਹੈ ਤੇ ਨਾ ਹੀ ਸਾਨੂੰ ਕਿਸੇ ਜਸਟੀਫਿਕੇਸ਼ਨ ਦੀ ਲੋੜ ਹੈ ਜਾਂ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਹੈ। ਪੰਜਾਬ ਦੇ ਲੋਕਾਂ ਨੇ ਪਿਛਲੇ 1 ਮਹੀਨੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰ ਨੇ, ਸਰਕਾਰ ਦੇ ਅਫਸਰਾਂ ਨੇ ਔਰ ਪੋਲੀਟੀਕਲ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਸਾਥੀਆਂ ਨੇ ਔਰ ਹਰ ਹਰ ਜਥੇਬੰਦੀ ਨੇ ਜਿਸ ਤਰੀਕੇ ਦੇ ਨਾਲ ਪਿਆਰ ਦਿੱਤਾ, ਉਹਦਾ ਸਰਟੀਫਿਕੇਟ ਤਾਂ ਪੰਜਾਬ ਸਾਨੂੰ ਦੇ ਚੁੱਕਿਆ। ਪਰ ਫਿਰ ਵੀ ਇੱਕ ਪੋਜ਼ਿਟਿਵ ਨੋਟ ਦੇ ਉੱਪਰ ਇਹ ਰੀਹੈਬਿਲਿਟੇਸ਼ਨ ਦੀ ਤੇ ਅੱਗੇ ਪੰਜਾਬ ਦੇ ਵਿੱਚ ਇਹੋ ਜਿਹੀ ਤਰਾਸਦੀ ਨਾ ਹੋਵੇ, ਉਹਦੇ ਲਈ ਇਹ ਸੈਸ਼ਨ ਹੈ ਜਿਹੜਾ ਉਹ ਸੱਦਿਆ ਗਿਆ। ਸਰ, ਇਸ ਤਰ੍ਹਾਂ ਹੈ ਕਿ ਹੜ੍ਹ ਨਾ ਤਾਂ ਪਹਿਲੀ ਵਾਰੀ ਆਏ ਨੇ ਤੇ ਪ੍ਰਮਾਤਮਾ ਨਾ ਕਰੇ ਕਦੇ ਅੱਗੇ ਨੂੰ ਆਉਣ, ਪਰ ਕੁਦਰਤ ਹੈ। ਅੱਗੇ ਵਾਸਤੇ ਪ੍ਰੀਪੇਅਰਡਨੈਸ ਕੀ ਹੈ, ਤਿਆਰੀ ਕੀ ਹੈ, ਉਹਦੇ ਬਾਰੇ ਡਿਸਕਸ਼ਨ ਕਰਨੀ ਮੈਂ ਸਮਝਦਾ ਕਿ ਜ਼ਰੂਰੀ ਸੀਗੀ। ਪਰ ਚਲੋ, ਗੱਲਾਂ ਕੁਝ ਹੋਰ ਪਾਸੇ ਚੱਲ ਜਾਂਦੀਆਂ ਨੇ, ਆਪੋਜੀਸ਼ਨ ਵਾਲੇ ਐਲੀਗੇਸ਼ਨਾਂ ਦੇ ਵਿੱਚ ਪੈ ਜਾਂਦੇ ਨੇ। ਮੇਰੀ ਬੇਨਤੀ ਇਹ ਹੈ ਕਿ ਜਿੱਥੋਂ ਤੱਕ ਤਾਂ ਜਦੋਂ ਹਜੇ ਆਈਐਮਡੀ ਦਾ ਕੋਈ ਫੋਰਕਾਸਟ ਨਹੀਂ ਸੀਗਾ ਸਰ, ਫਿਰ ਵੀ ਸਰਕਾਰ ਨੇ, ਜਿਵੇਂ ਉਸ ਦਿਨ ਸੀਐਮ ਸਾਹਿਬ ਨੇ ਵੀ ਦੱਸਿਆ ਕਿ ਸਰਕਾਰ ਵੱਲੋਂ ਤਿਆਰੀ ਦੇ ਵਿੱਚ ਹੁਣ ਤੱਕ ਜੇ ਆਪਾਂ ਰਿਕਾਰਡ ਦੇਖੀਏ ਤੇ ਕਾਂਗਰਸ ਦੇ 5 ਸਾਲ ਸੀ ਜਿਹੜੇ, ਉਹ ਚ ਹਰ ਸਾਲ ਮਹਿਜ਼ 103 ਕਰੋੜ ਖਰਚਿਆ ਗਿਆ ਡਰੇਨਾਂ ਦੀ ਸਫਾਈ ਵਾਸਤੇ। ਆਪ ਦੇ 3.5 ਸਾਲਾਂ, ਇਸ ਸਰਕਾਰ ਦੇ 3.5 ਸਾਲਾਂ ਦੇ ਵਿੱਚ 227 ਕਰੋੜ ਖਰਚਿਆ ਗਿਆ, ਯਾਨੀ ਕਿ ਆਲਮੋਸਟ ਡਬਲ ਤੋਂ ਵੀ ਵੱਧ। ਸਰ, 1044 ਚੈੱਕ ਡੈਮ ਨੇ ਜਿਹੜੇ ਛੋਟੇ ਵੱਡੇ, ਉਹ ਬਣਾਏ ਗਏ ਤਾਂ ਕਿ ਪਾਣੀ ਦੀ ਕੰਜ਼ਰਵੇਸ਼ਨ ਹੋ ਸਕੇ, ਹੜ੍ਹਾਂ ਨੂੰ ਰੋਕਿਆ ਜਾ ਸਕੇ। ਉਹ ਤੋਂ ਪਹਿਲਾਂ ਦਾ ਕੋਈ ਰਿਕਾਰਡ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਹੀ, ਚਾਹੇ ਕਾਂਗਰਸ ਸਰਕਾਰ ਹੀ, ਕੋਈ ਰਿਕਾਰਡ ਹੈ ਹੀ ਨਹੀਂਗਾ, ਯਾਨੀ ਕੋਈ ਬਣੀ ਨਹੀਂ। ਸਰ, ਇਸ ਤੋਂ ਇਲਾਵਾ 18 ਪੋਕਲੇਨ ਮਸ਼ੀਨਾਂ ਨੇ ਜਿਹੜੀਆਂ ਉਹ ਮਹਿਕਮੇ ਨੇ ਖਰੀਦੀਆਂ। ਸਟਾਫ, ਡਰਾਈਵਰ ਬਹੁਤ ਪੁਰਾਣੇ ਬੈਠੇ ਸੀਗੇ, ਪਰ ਠੇਕੇਦਾਰਾਂ ਤੋਂ ਕਰਾ ਲਿਆ ਜਾਂਦਾ ਸੀਗਾ ਤੇ ਠੇਕੇਦਾਰ ਨੇ ਜਿਹੜੇ ਉਹ ਮੇਰੇ ਖਿਆਲ 'ਚ ਇਰੀਗੇਸ਼ਨ ਸਕੈਮ 1000 ਕਰੋੜ ਰੁਪਏ ਵਾਲਾ ਹਜੇ ਤੱਕ ਲੋਕਾਂ ਦੇ ਯਾਦ ਚੇਤੇ ਹੈਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਚੂਨਾ ਜਿਹੜਾ ਉਹ ਲਾਇਆ ਗਿਆ ਤੇ ਉਸ ਪੋਕਲੇਨ ਮਸ਼ੀਨਾਂ ਦੇ ਨਾਲ ਹੀ ਜਿਹੜੇ ਡਰੇਨਾਂ ਦੀ ਸਫਾਈ ਹੈ ਜਿਹੜੀ ਵੱਡੇ ਪੱਧਰ ਦੇ ਉੱਪਰ ਹੋਈ, ਔਰ ਉਸ ਦਿਨ ਮੰਤਰੀ ਜੀ ਨੇ ਵੀ, ਗੋਇਲ ਸਾਹਿਬ ਨੇ ਬੜੇ ਵਿਸਤਾਰ ਦੇ ਦੱਸਿਆ।
ਸਰ, 5 ਸਾਲਾਂ ਦੇ ਵਿੱਚ ਕਾਂਗਰਸ ਨੇ 2066 ਕਿਲੋਮੀਟਰ ਤੇ ਆਪ ਦੇ 3.5 ਸਾਲਾਂ ਦੇ 3825 ਕਿਲੋਮੀਟਰ ਡਰੇਨਾਂ ਦੀ ਸਫਾਈ ਹੈ ਜਿਹੜੀ ਹੋ ਚੁੱਕਿਆ। ਇਹ ਫੈਕਟਸ ਨੇ ਸਰ। ਇਹੀ ਇੱਕ ਰੀਜ਼ਨ ਸੀਗਾ ਕਿ ਘੱਗਰ ਹੈ ਜਿਹੜਾ ਉਹ ਡੇਂਜਰ ਮਾਰਕ ਤੋਂ 3 ਫੁੱਟ ਉੱਪਰ ਚੱਲਣ ਦੇ ਬਾਵਜੂਦ ਵੀ ਲਗਾਤਾਰ 7-8 ਦਿਨ ਉਹ ਚ ਇੱਕ ਤੁਪਕਾ ਵੀ ਪਾਣੀ ਜਿਹੜਾ ਉਹ ਬਾਹਰ ਨਹੀਂ ਗਿਆ ਹੈਗਾ। ਇਹ ਪ੍ਰੀਪੇਅਰਡਨੈਸ ਦੀ ਗੱਲ ਹੈ ਜਿਹੜੀ ਕਿ ਜਿਹਦੇ ਲਈ ਆਲਰੇਡੀ ਸਰਕਾਰ ਨੇ ਪਹਿਲਾਂ ਤਿਆਰੀ ਕਰ ਰੱਖੀ ਸੀ। ਸਰ, ਹੁਣ ਇਸ ਤੋਂ ਇਲਾਵਾ ਅਸੀਂ ਇਹ ਮੰਨ ਕੇ ਚੱਲਦੇ ਕਿ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਵੀ ਨਹੀਂ ਹੁੰਦੀ, ਇਹ ਪੰਜਾਬ ਦੇ 3 ਕਰੋੜ ਪੰਜਾਬੀਆਂ ਦੀ ਜ਼ਿੰਮੇਵਾਰੀ ਔਰ ਅਸੀਂ ਬੀਇੰਗ ਇਨ ਗਵਰਨਮੈਂਟ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀਗੀ ਆਮ ਆਦਮੀ ਪਾਰਟੀ ਦੀ। ਸਰ, ਹਜੇ ਜਿਹੜੇ ਫਲੱਡਸ ਨੇ ਉਹ ਤਾਂ 23, 24, 25, 26 ਨੂੰ ਆਏ ਨੇ। ਸਰ, ਜਦੋਂ ਹਜੇ ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਕਪੂਰਥਲਾ, ਤਰਨਤਾਰਨ, ਫਾਜ਼ਿਲਕਾ, ਉਸ ਦਿਨ ਤੋਂ ਹੀ ਅਸੀਂ ਲੋਕਾਂ ਨੇ, ਪਾਰਟੀ ਨੇ ਉਹਦੀ ਤਿਆਰੀ ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰੀਕੇ ਦੇ ਨਾਲ 20 ਅਗਸਤ ਨੂੰ, ਯਾਨੀ ਕਿ ਜੇ ਹੜ੍ਹ ਆਏ ਨਹੀਂ ਸੀਗੇ, ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਸਾਡਾ ਗਰੁੱਪ ਬਣ ਗਿਆ ਜਿਹਦੇ ਵਿੱਚ ਦੋ ਦੋ ਮਿਨਿਸਟਰਾਂ ਦੀਆਂ ਡਿਊਟੀਆਂ, ਜਿਹਦੇ ਵਿੱਚ ਕਪੂਰਥਲੇ ਲਈ ਮਹਿੰਦਰ ਭਗਤ ਔਰ ਮੁੰਡੀਆਂ ਜੀ, ਤਰਨਤਾਰਨ ਲਈ ਲਾਲਜੀਤ ਭੁੱਲਰ, ਈਟੀਓ ਸਾਹਿਬ, ਬਲਜੀਤ ਕੌਰ ਔਰ ਸੋਹਨ ਸਾਹਿਬ ਫਾਜ਼ਿਲਕਾ ਦੇ ਲਈ ਹਜੇ ਥੋੜਾ ਜਿਹਾ ਪਾਣੀ ਆਇਆ ਸੀਗਾ। ਔਰ ਉਸ ਤੋਂ ਇਲਾਵਾ ਪੂਰੀ ਦੀ ਪੂਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ, ਪੂਰੇ ਦੇ ਪੂਰੇ ਸਾਡੇ ਵਰਕਰਸ, ਵਲੰਟੀਅਰਸ, ਅਸੀਂ ਆਲਰੇਡੀ ਔਨ ਗਰਾਊਂਡ ਸੀਗੇ। ਤੇ ਇਹੀ ਇੱਕ ਕਾਰਨ ਹੈ ਕਿ ਲੋਕਾਂ ਨੇ ਜਿਸ ਤਰੀਕੇ ਦਾ ਪਿਆਰ ਇਹਨਾਂ ਹੜ੍ਹਾਂ ਦੇ ਵਿੱਚ, ਕਿਉਂਕਿ ਨਹੀਂ ਨਾਰਮਲੀ ਜਦੋਂ ਆਪਦਾ ਆਉਂਦੀ ਹੈ ਲੋਕ ਮਗਰ ਪੈਂਦੇ ਨੇ ਲੀਡਰਾਂ ਦੇ, ਪਰ ਜਿਸ ਤਰੀਕੇ ਦਾ ਪਿਆਰ ਸਾਡੇ ਲੀਡਰਾਂ, ਚਾਹੇ ਉਹ ਲਾਲਜੀਤ ਹੋਣੀ ਹੋਣ, ਚਾਹੇ ਆਪਣਾ ਕੁਲਦੀਪ ਧਾਲੀਵਾਲ ਜੀ ਹੋਣ ਔਰ ਚਾਹੇ ਗੋਲਡੀ ਹੋਣੀ ਹੋਣ, ਚਾਹੇ ਸਾਡੇ ਆਪਣਾ ਸਾਰੇ ਮਿਨਿਸਟਰ ਕਟਾਰੂਚੱਕ ਜੀ ਹੋਣ ਔਰ ਡੀਸੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਐਸਐਸਪੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਡੀਸੀ ਲੁਧਿਆਣਾ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਇੱਕ ਪੂਰੀ ਇਨਵੋਲਵਮੈਂਟ ਸਰਕਾਰ ਦੀ ਰਹੀ ਹੈ। ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰ ਖੜੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀ ਹੈਗੀ। ਸਰ, ਅਸੀਂ ਉਹਨਾਂ ਚੋਂ ਨਹੀਂ। ਅਸੀਂ ਇਹ ਜਿਹੜਾ ਸਾਰਾ ਕੰਮ ਹੈ ਪਾਰਟੀ ਦਾ, ਇਹਦਾ ਬੀਇੰਗ ਪਾਰਟੀ ਪ੍ਰੈਜ਼ੀਡੈਂਟ ਮੇਰੇ